ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਤਿੰਨ ਵਹਿੜਾਂ ਸੇਲ ਲਈ ਲੈ ਕੇ ਆਏ ਆਂਗੇ, ਤਿੰਨ ਹੀ ਆ ਗਈਆਂ ਗੱਭਣਾਂ ਬਾਈ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਬਾਈ ਨਾਲ ਕਰਾਂਗੇ। ਆ ਜਾਓ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਹਾਂ ਜੀ, ਬਹੁਤ ਵਧੀਆ ਜੀ।
ਬਾਈ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਗੁਰਪ੍ਰੀਤ ਸਿੰਘ ਜੀ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ।
ਤੇ ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
ਚੁਰਾਨਵੇਂ ਛੇਤੀ ਇਕਿਆਸੀ ਤਿੰਨ ਬੱਤੀ।
ਹੂੰ ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲੂਗਾ ਸਕਰੀਨ ਤੇ, ਨੋਟ ਕਰ ਲਓ। ਨੇੜੇ ਪਿੰਡ ਬਾਈ ਆਪਾਂ ਨੂੰ ਕਿਹੜੇ ਕਿਹੜੇ ਰਹਿ ਜਾਂਦੇ ਆ?
ਭਗਤਾ ਭਾਈ ਕਾ ਜੀ, ਬਾਜਾ ਖਾਨਾ।
ਹੂੰ ਬਰਗਾੜੀ ਵੀ ਨੇੜੇ ਆ ਨਾ।
ਬਰਗਾੜੀ ਨੇੜੇ ਰਹਿ ਗਿਆ ਜੀ।
ਠੀਕ ਹੈ ਵੀਰੇ।
ਹਾਂਜੀ।
ਜਿਹੜੀ ਸਾਹਮਣੇ ਆਪਾਂ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਗਈ?
ਇਹ ਪਹਿਲਾ ਸੂਆ ਜੀ, ਛੇ ਦੰਦ ਆ।
ਮੂੰਹੋਂ ਸੇ ਦੰਦ,
ਦਸ ਦਿਨ ਬਾਕੀ ਜੀ ਇਹਦੇ, ਅੱਠ ਦਸ ਦਿਨ।
ਦਸ ਦਿਨਾਂ ਦੀ ਕੱਚੀ ਹੈ।
ਹਾਂਜੀ।
ਤੇ ਕਿੰਨਾ ਕੁ ਦੁੱਧ ਦੇ ਦੂ ਬਈ ਐਸਟੀਮੇਟ ਜਾਂ?
ਯਾਨੀ ਚੌਵੀ ਪੱਚੀ ਕਿਲੋ ਮੰਨੋ ਵੀਰੇ, ਬਾਹਲਾ ਨਹੀਂ ਆਪਾਂ ਕਹਿੰਦੇ।
ਠੀਕ ਹੈ।
ਬਾਕੀ ਅਗਲੀ ਸੇਵਾ ਤੇ ਡਿਪੈਂਡ।
ਊਂ ਸਾਊ ਸੀਲ ਆ ਤੇ ਬਾਕੀ ਪ੍ਰਿੰਟ ਪ੍ਰਿੰਟ ਬਹੁਤ ਚੰਗਾ ਹਨਾ।
ਹਾਂ ਜੀ, ਪੂਰੀ। ਹਾਂਜੀ ਵੀਰੇ।
ਹੂੰ ਸੁਨੱਖਪਣੇ ਦੀ ਗੱਲ ਕਰੀਏ ਵੈੜ 'ਚ ਫੁੱਲ ਆ, ਕੁਆਲਿਟੀ ਦੇਖ ਸਕਦੇ ਹੋ ਬਾਹਲੀ, ਮੈਂ ਕਹਿਣਾ ਵੀ ਕਹਿਣ ਦੀ ਲੋੜ ਹੀ ਨਹੀਂ, ਇੰਨਾ ਚੰਗਾ ਇਹਦਾ ਰੰਗ ਰੂਪ ਆ। ਤੇ ਥਣਾ ਥੁਣਾ ਦਾ ਸਾਈਜ਼ ਵੀ ਆਪਾਂ ਚੈੱਕ ਕਰਵਾ ਦਿੰਦੇ ਹਾਂ। ਇੱਕ ਨੰਬਰ ਥਣ, ਹੱਥੀਂ ਚਵਾਈ ਕਰ ਲੈ ਭਾਵੇਂ ਮਸ਼ੀਨ ਤੇ, ਹਨਾ ਬਾਈ?
ਹਾਂਜੀ, ਜਿਵੇਂ ਮਰਜ਼ੀ।
ਥਣ ਬਹੁਤ ਚੰਗਾ ਲੱਗਿਆ ਵਾ। ਕਿੰਨੇ ਕੁ ਦਿਨ ਕੱਢ ਜੂ ਬਾਈ ਹਜੇ?
ਹਾਂਜੀ। ਇਹ ਹਫ਼ਤਾ ਦਸ ਦਿਨ ਮੰਨੋ ਜੀ, ਮਾਲਕ ਦਾ ਸੰਦ।
ਹਫਤਾ ਦਸ ਦਿਨ ਬਾਈ ਕਹਿੰਦਾ ਕੱਢ ਜੂਗੀ। ਖੋਲਿਓ ਬਾਈ, ਤੋਰ ਦਿਓ। ਤੋਰਾ ਤਾਰਾ ਆਪਾਂ ਇਹਦਾ ਚੈੱਕ ਕਰਵਾ ਦਿੰਦੇ ਆ ਕਰਮ ਵਾਲੀ ਦਾ। ਬਾਕੀ ਲੰਮੀ ਲੰਮੀ ਦੀ ਗੱਲ ਕਰੀਏ ਫੁੱਲ ਸੋਹਣਾ ਇਹਦਾ ਕਰਮ ਵਾਲੀ ਦਾ ਤੋਰਾ ਗਾ। ਰੰਗ ਰੂਪ ਬਹੁਤ ਪਿਆਰਾ, ਕੱਦ ਕਾਠ ਚੰਗਾ, ਬਰੀਡ ਬਹੁਤ ਆ ਕਰਮ ਵਾਲੀ ਦੀ। ਸ਼ਾਈਨਿੰਗ ਦੀ ਗੱਲ ਕਰੀਏ, ਚਮਕ ਦੀ ਗੱਲ ਕਰੀਏ, ਫੁੱਲ ਚਮਕ ਵਾਲੀ ਆ। ਬਾਕੀ ਬਲ ਢਿੱਲਾਂ ਬਹੁਤ ਦਿਖਾਉਂਦੀ ਆ, ਸਾਰੀਆਂ ਕੱਢਣੀਆਂ ਫੇਰ ਜਾ ਕੇ ਸੂਣਾ ਕਿ ਨਹੀਂ ਬਾਈ?
ਹਾਂ ਜੀ, ਸੀਲ ਠੰਡੀ ਆ ਬਾਕੀ ਨਾ।
ਹੂੰ ਬਾਕੀ ਜਿੰਦ ਜਾਨ ਵਾਲੀ ਆ ਬਾਈ, ਨਵਾਂ ਹਾਣ ਆ। ਤੇ ਬਾਈ ਮੁੱਲ ਇਹਦਾ ਫਿਰ ਕੀ ਰਹੂ ਅੱਜ ਲੈਣ ਦੇਣ?
ਮੁੱਲ ਇੱਕ ਦਸ ਆ ਜੀ ਇਹਦਾ, ਮੰਗਣ ਨੂੰ ਭਾਵੇਂ ਕਿੰਨਾ ਕਰੀ ਚੱਲੀਏ।
ਇੱਕ ਲੱਖ ਦਸ ਹਜ਼ਾਰ ਰੁਪਈਆ ਕਰ ਦਿਓਗੇ ਥੋੜਾ ਘਣਾ ਮਾਨਤਾਨ?
ਹਾਂਜੀ। ਹਾਂਜੀ, ਕਰ ਦਾਂਗੇ।
ਠੀਕ ਆ, ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਬਾਈ ਕਹਿੰਦੇ ਮੁੱਲ ਆ। ਬਾਕੀ ਕੋਈ ਚੱਕਰ ਨਹੀਂ ਆਏਗਾ ਇਹਦਾ, ਮਤਲਬ ਮਾਨਤਾਨ ਜਿਹੜਾ ਹੋ ਜਾਊਗਾ ਮੌਕੇ ਤੇ। ਤੇ ਲੇਵੇ ਪੱਖੋਂ ਲਾਈਏ ਜਾਂ ਥਣਾ ਪੱਖੋਂ ਲਾਈਏ, ਬਹੁਤ ਸੋਹਣਾ ਹੈਗਾ ਕਰਮ ਵਾਲੀ ਦਾ ਰੰਗ ਰੂਪ ਬਹੁਤ ਪਿਆਰਾ ਹੈਗਾ। ਬਾਕੀ ਜੇ ਗੱਲ ਕਰੀਏ ਗੁਲਾਬੀ ਨਾਸਾਂ ਕਹਿ ਸਕਦੇ ਕਿ ਨਹੀਂ ਬਾਈ?
ਹਾਂਜੀ।
ਹੂੰ ਬਾਕੀ ਗੁਲਾਬੀ ਵੀ ਥਣ ਹੈਗਾ, ਨਾੜਾਂ ਨੂੜਾਂ ਵੀ ਚੈੱਕ ਕਰ ਸਕਦੇ ਹੋ, ਬਹੁਤ ਕਰਮ ਵਾਲੀ ਦੇ ਲੇਵੇ ਤੇ ਚੰਗੀਆਂ ਨੇ। ਕੱਲੀ ਕੱਚੀ ਆ, ਸਾਂਭਣ ਵਾਲੀ ਆ ਕਿ ਨਹੀਂ ਬਾਈ?
ਹਾਂ ਜੀ ਬਾਈ, ਜਿਹੜਾ ਬੰਦਾ ਸਾਂਭ ਲਊ ਕੋਈ ਹੋਰ ਹੀ ਬਣ ਜਾਣਾ ਹਫ਼ਤੇ 'ਚ ਫਿਰ ਤਾਂ।
ਸਹੀ ਹੈ ਬਾਈ, ਕੁਛ ਹੋਰ ਹੀ ਕਰਮ ਵਾਲੀ ਨੇ ਬਣ ਜਾਣਾ ਗਾ। ਤੇ ਦੋ ਨੰਬਰ ਤੇ ਬਾਈ?
ਇਹ ਜੀ ਹਫ਼ਤੇ ਦਸ ਦਿਨ ਦੀ ਕੱਚੀ ਹੈ ਵੀ।
ਹੂੰ
ਇਹਨੂੰ ਖੀਰੀ ਮੰਨ ਲਓ, ਦੋ ਦੰਦ ਮੰਨ ਲਓ, ਥੋੜੇ ਥੋੜੇ ਚੱਕੇ ਆ ਜੀ।
ਠੀਕ ਹੈ।
ਢਾਈ ਕੁ ਸਾਲ ਦੀ।
ਬਾਈ ਕਹਿੰਦੇ ਮੰਨ ਕੇ ਚੱਲੋ ਭਾਵੇਂ ਤਾਂ ਮੰਨ ਲਓ ਖੀਰੀ ਜਾਂ ਮੰਨ ਲਓ ਦੋ ਦੰਦ, ਕਿ ਨਹੀਂ ਬਾਈ?
ਹਾਂਜੀ, ਹੈ ਬੱਚੇ ਜੀ।
ਹੈ ਬੱਚਾ ਹੀ ਆ। ਹੂੰ ਤੇ ਬਾਈ ਕੱਦ ਦਾ ਅੰਦਾਜ਼ਾ ਮਾੜਾ ਜਿਹਾ ਲਵਾਈ ਦਿੰਦੇ ਆ, ਕੱਦ ਹੀ ਵਾਲਾ ਹਨਾ।
ਹਾਂ, ਕੱਦ ਬਹੁਤ ਆ ਜੀ, ਸੰਭੀ ਵੀ ਆ ਬੱਚੀ, ਪਲੀ ਵੀ ਆ।
ਹੂੰ ਪੂਰੀ ਸਮੀ ਵੀ ਵਸੀ ਆ ਗਈ ਬਈ। ਐ ਮੰਨ ਲਾ ਵੀ ਜੇ ਕਾਲੀ ਕਹੀਏ ਤਾਂ ਮੈਂ ਕਹਿੰਦਾ ਫੁੱਲ ਕਾਲੀ ਆ ਹਨਾ।
ਹਾਂ, ਫੁੱਲ ਕਲੀ ਵਾ, ਲੇਵੇ ਤੇ ਕਲਾ ਗਲ ਥਣ ਗੁਲਾਬੀ ਵਿਖਾ ਰਹੀ।
ਹੂੰ ਹਾਂ, ਥਣ ਗੁਲਾਬੀ ਆ ਗਏ ਤੇ ਬਈ ਮੱਝ ਨਾਲ ਦਾ ਥਣ ਹੋਣਾ ਹਨਾ।
ਹਾਂ ਜੀ, ਬਹੁਤ ਚੰਗਾ ਥਣ ਬਣਾ।
ਕਿਆ ਬਾਤ ਆ। ਜਿਵੇਂ ਪਲੂਣ ਸੂੰਦੀ ਆ, ਥਣ ਨਹੀਂ ਲੱਗਦਾ ਹੈ ਜਾਂ ਹਨਾ।
ਹਾਂ, ਨਹੀਂ ਲੱਗਦਾ ਜੀ।
ਹੂੰ ਬਹੁਤ ਚੰਗਾ ਥਣ ਲੱਗਿਆ ਵਾ ਕਰਮ ਵਾਲੀ ਨੂੰ। ਖੋਲ ਦਿਓ ਬਈ, ਮੜੀ ਮੜੀ ਤੋਰ ਦਿਓ ਖੋਲ ਕੇ, ਤੋਰਾ ਤਾਰਾ ਆਪਾਂ ਚੈੱਕ ਕਰਵਾਨੇ ਆ ਬਈ। ਜਿਸ ਹਿਸਾਬ ਨਾਲ ਇਹਦੀ ਕੁਆਲਿਟੀ ਆ ਬਈ, ਇਹਦਾ ਰੰਗ ਰੂਪ ਆ, ਤੁਸੀਂ ਤੋਰਾ ਤਾਰਾ ਇਹਦਾ ਚੈੱਕ ਕਰ ਸਕਦੇ ਹੋ ਬਈ। ਮੈਂ ਕਹਿਣਾ ਘੋੜੀਆਂ ਕੋ ਪਈ ਆ ਹਨਾ, ਜਮਾਂ ਪੱਧਰ ਆ ਗਈ।
ਹਾਂ ਜੀ, ਹਾਂ।
ਵੇਲ ਬੋਲ ਦੀ ਗੱਲ ਕਰੀਏ ਫੁੱਲ ਆ, ਲੰਮੀ ਲੰਮੀ ਬਹੁਤ ਆ ਬਈ। ਕੱਦ ਹਜੇ ਹੋਰ ਵੀ ਬਹੁਤ ਕਰਨਾ ਹਨਾ।
ਹਾਂ, ਜਿੰਨਾ ਚਿਰ ਦੰਦੀ ਨਹੀਂ ਭਰਦੀ ਜੀ, ਫਿਰ ਕਰੀ ਜਾਣਾ ਕੱਦ। ਬਾਕੀ ਸੀਲ ਠੰਡੇ ਜਾਂ ਹੱਥ ਤੇ ਫਰਾਉਂਦੀ ਆ ਘੋੜੇ।
ਹੂੰ ਬਾਕੀ ਲੇਵਾ ਫਿਕਸ ਤਿਆਰ ਕਰੂਗੀ ਜਮਾਂ ਹਨਾ, ਸਫਾਈ ਵਾਲਾ ਆਰਡਰ ਤਿਆਰ ਕਰੂਗੀ।
ਹਾਂਜੀ,
ਕਿੰਨਾ ਕੁ ਦੁੱਧ ਮਤਲਬ ਉਮੀਦ ਆ ਬਾਈ ਤੁਹਾਨੂੰ ਦੇ ਦੂਗੀ ਪਹਿਲੇ ਸੂਏ?
ਇਹ ਵੀਹ ਬਾਈ ਮੰਨੋ ਬਾਈ।
ਠੀਕ ਆ।
ਹਾਂਜੀ,
ਤੇ ਇਹਦਾ ਮੁੱਲ ਬਾਈ ਫਿਰ ਲੈਣ ਦੇਣਾ ਅੱਜ
ਇਹਦਾ ਮੁੱਲ ਵੀਰੇ ਪਚਾਸੀ ਹਜ਼ਾਰ ਆ ਜੀ ਬਸ, ਲੈਣ ਦੇਣ ਵਾਲਾ ਐ ਨਹੀਂ ਕੋਈ ਸਵਾ ਨਹੀਂ ਡੇਢ ਨਹੀਂ।
ਪਚਾਸੀ ਹਜ਼ਾਰ। ਠੀਕ ਹੈ ਬਾਈ, ਕਹਿੰਦਾ ਸਵਾ ਨਹੀਂ ਡੇਢ ਨਹੀਂ, ਮੁੱਲ ਜਮਾਂ ਖਿੱਚ ਕੇ ਕਰਤਾ, ਪਚਾਸੀ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਦੇ ਦਿਆਂਗੇ। ਐ ਮੰਨ ਲਓ ਵੀ ਬਾਈ ਦੇ ਨਾ ਜਮਾਂ ਬਰੋਬਰ ਜਾਂਦੀ ਆ ਕਿ ਨਹੀਂ ਬਾਈ?
ਹਾਂ ਜੀ,
ਹੂੰ ਚੰਗੇ ਵਜਨ ਚ ਕਹਿ ਸਕਦੇ ਆ ਵੈੜ ਨੂੰ ਆਪਾਂ ਕਰਮ ਵਾਲੀ ਨੂੰ। ਬਾਕੀ ਥਣਾ ਥੁਣਾ ਦਾ ਜਿਹੜਾ ਗੈਪ ਆ ਬਹੁਤ ਚੰਗਾ ਗਾ, ਥਣ ਵੀ ਸਾਫ ਸੁਥਰਾ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਬੱਚਾ ਮੰਨ ਕੇ ਅੱਜ ਵੱਸੀ ਮੰਨ ਕੇ ਲੈ ਕੇ ਜਾਓਗੇ ਕਿ ਨਹੀਂ ਬਾਈ?
ਹਾਂਜੀ ਹਾਂਜੀ, ਵੱਛੀ ਮੰਨ।
ਹੂੰ ਤੇ ਤਿੰਨ ਨੰਬਰ ਤੇ ਬਾਈ।
ਇਹ ਜੀ ਹੈਗੀ ਛੇ ਸਵਾ ਛੇ ਮਹੀਨੇ ਦੀ ਗੱਭਣ ਆ ਜੀ।
ਹੂੰ
ਪਹਿਲੇ ਸੂਏ ਦੁੱਧ ਦਿੱਤਾ ਜੀ ਇਹਨੇ ਪੈਂਤੀ ਛੱਤੀ ਕਿੱਲੋ ਤੇ ਦੂਜੇ ਸੂਏ ਸੂ ਗਈ ਇਹ, ਦੁੱਧੋਂ ਡਰਾਈ ਹੈ ਜੀ।
ਠੀਕ ਆ। ਦੁੱਧੋਂ ਡਰਾਈ ਆ। ਠੀਕ ਆ, ਦੁੱਧੋਂ ਬਾਈ ਕਹਿੰਦਾ ਡਰਾਈ ਆ, ਚੰਗਾ ਰਿਕਾਰਡ ਸੀ ਦੁੱਧ ਦਾ।
ਹਾਂਜੀ, ਬਾਕੀ ਕੱਦ ਕੱਦ ਵਜਨ ਰੰਗ ਵਾਜ ਤੁਹਾਨੂੰ ਦਿਸੀ ਜਾਂਦੀ ਹੈ ਨਾ।
ਠੀਕ ਹੈ ਬਾਈ। ਹੂੰ ਦੇਖੋ ਬਾਈ ਤੁਹਾਡੀ ਤਸੱਲੀ ਕਰਵਾਈ ਵੀ ਆ, ਕੋਈ ਵੀਰ ਆਉਂਦਾ ਆਪਣੀ ਤਸੱਲੀ ਕਰਵਾ ਕੇ ਜਾਵੇ।
ਹਾਂ ਜੀ, ਕਰਾ ਕੇ ਲਿਆਵੇ, ਥਣ ਖਿੱਚੇ ਚੈੱਕ ਕਰ ਲੈ, ਕੋਈ ਦਿੱਕਤ ਨਹੀਂ।
ਠੀਕ ਹੈ। ਹੂੰ ਬਾਈ ਕਹਿੰਦਾ ਵੀ ਥਣ ਚੈੱਕ ਕਰ ਲਿਓ, ਬਾਕੀ ਕੋਈ ਵੀ ਵੀਰ ਆਉਂਦਾ ਆਪਦੀ ਤਸੱਲੀ ਪਰਖ ਜ਼ਰੂਰ ਕਰਵਾ ਕੇ ਜਾਵੇ ਬਾਈ, ਡਾਕਟਰ ਨਾਲ ਲਿਆਇਓ ਭਾਵੇਂ ਆਪਦਾ। ਤੇ ਝੋਲੀ ਝਾਲੀ ਚੈੱਕ ਕਰਵਾ ਨਾ ਤੁਹਾਨੂੰ, ਝੋਲੀ ਬਹੁਤ ਚੰਗੀ ਹੈਗੀ। ਬਾਕੀ ਹੁਣ ਤੁਸੀਂ ਐ ਮੰਨ ਲਓ ਵੀ ਇਕੱਲੀ ਸਾਂਭਣ ਵਾਲੀ ਆ ਕਿ ਨਹੀਂ?
ਹਾਂ ਜੀ, ਸਾਂਭਣ ਵਾਲੀ ਹੈ ਜੀ। ਜਦੋਂ ਤਿਆਰ ਹੋ ਗਈ ਫਿਰ ਤੁਹਾਨੂੰ ਵੀ ਪਤਾ ਜਿਹੜਾ ਬੰਦਾ ਸਾਂਭੂ ਮਿਹਨਤ ਦਾ ਨਾ ਮੁੱਲ ਪੈਣਾ ਹੀ ਪੈਣਾ।
ਹੂੰ ਸਾਂਭਣ ਵਾਲੀ ਆ। ਮੈਂ ਸਹੀ ਆ ਬਾਈ। ਹੂੰ ਮਿਲ ਹੀ ਜਾਂਦਾ ਹੁੰਦਾ ਹਨਾ, ਮਿਹਨਤ ਦਾ ਮੁੱਲ ਆ ਜਿਹੜਾ ਤਾਂ ਮਿਲਣਾ ਹੀ ਮਿਲਣਾ।
ਹਾਂਜੀ ਹਾਂਜੀ
ਖੈਰ ਬਾਕੀ ਬਰੀਡ ਦੀ ਗੱਲ ਕਰੀਏ ਜਾਂ ਇਹਦੇ ਢਾਂਚੇ ਦੀ ਗੱਲ ਕਰੀਏ, ਬਹੁਤ ਚੰਗਾ ਢਾਂਚਾ ਹੈਗਾ, ਵੱਡੀ ਹੈਗੀ, ਜਿੰਦ ਜਾਨ ਵਾਲੀ ਆ। ਵੈਸੇ ਕੋਈ ਵੀ ਵੀਰੇ ਛੋਟੀ ਨਾ ਮੰਨ ਕੇ ਆਇਓ ਨਹੀਂ ਬਾਈ, ਚੰਗੀ ਜਿੰਦ ਜਾਨ ਵਾਲੀ ਆ, ਛੋਟੀ ਗੱਡੀ 'ਚ ਤਾਂ ਨਹੀਂ ਜਾਣ ਵਾਲੀ ਬਾਈ ਹਨਾ।
ਹਾਂਜੀ, ਪੂਰੀ ਡਬਲ ਆ ਜੀ। ਹਾਂ ਹਾਂ, ਪੂਰੀ ਪੈਕਅਪ ਵਾਲੀ ਹੈ ਜੀ।
ਹੂੰ ਖੋਲ ਦਿਓ ਬਾਈ, ਤੋਰ ਦਿਓ।
ਇਹ ਖੁੱਲ੍ਹ ਤਾਂ ਬੂਰੀ ਪਾਈ ਕਰਕੇ ਉੱਥੇ ਫਾਰਮ 'ਚ ਸੀ ਖੁੱਲੀ ਤੇ ਹਾਂ ਖਿੱਚਾ ਤੂਈ ਕਰਦੀ ਆ।
ਠੀਕ ਹੈ, ਥੋੜਾ ਜਿਹਾ ਬਾਈ ਕਹਿੰਦੇ ਖੁੱਲੀ ਆਈ ਕਰਕੇ।
ਆਖਰ ਤੁਰਨ ਨੂੰ ਇੱਕ ਨੰਬਰ ਇਥੋਂ ਗਰੰਟੀ ਘਰ ਤੱਕ ਵੀ ਤੋਰੇ ਦੀ, ਧੱਕਾ ਜ਼ਿਆਦਾ ਕਰਦੀ ਖਿੱਚਾ ਤੂੰ ਵੀ।
ਵੈਸੇ ਤੋਰਾ ਇੱਕ ਨੰਬਰ। ਠੀਕ ਹੈ, ਘਰ ਤੱਕ ਬਾਈ ਕਹਿੰਦੇ ਤੋਰੇ ਦੀ ਗਾਰੰਟੀ ਹੈ, ਬਾਕੀ ਆਉਂਗੇ ਤਾਂ ਤੋਰ ਕੇ ਦੇਖ ਲਿਓ।
ਹਾਂ ਜੀ ਹਾਂ,
ਚਲੋ ਥੋੜਾ ਜਿਹਾ ਸੱਟ ਵੀ ਖਾ ਜਾਂਦਾ ਪਸ਼ੂ ਕਿ ਨਹੀਂ ਜਦੋਂ ਖੁੱਲਾ ਆਇਆ ਵਾ ਹੋਵੇ, ਤੇ ਬਾਕੀ ਝੋਲ ਚਾਲ ਚੈੱਕ ਕਰ ਸਕਦੇ।
ਬਾਕੀ ਤੋਰਨੀ ਤੋਰ ਵੀ ਤੇ ਐਡੀ ਵੀ ਨਹੀਂ ਗੱਲਬਾਤ, ਉਹਦਾ ਖਿੱਚਾ ਤੂੰ ਵੀ ਮਾੜੀ ਮੋਟੀ ਕਰ ਦੂ, ਹੋਰ ਕੀ।
ਨਹੀਂ ਕੋਈ ਗੱਲ ਨਹੀਂ ਬਾਈ, ਜੇ ਮਤਲਬ ਕਿ ਏਰਾ ਸੱਟ ਫੇਟ ਖਾ ਜਾਂਦਾ ਪਸ਼ੂ, ਰਹਿਣ ਦੇ। ਤੋਰ ਤੋਰਾ ਤਾਰਾ ਬਾਈ ਕਹਿੰਦੇ ਇਹਦਾ ਇੱਕ ਨੰਬਰ ਆ। ਤੇ ਇਹਦਾ ਮੁੱਲ ਬਾਈ ਫਿਰ ਅੱਜ ਪਚਾਸੀ ਦੀ।
ਇਹ ਪਚਾਸੀ ਦੇਵਾਂਗੇ ਜੀ। ਹਾਂਜੀ।
ਠੀਕ ਹੈ ਬਾਈ, ਪਚਾਸੀ ਦੀ ਬਾਈ ਕਹਿੰਦਾ ਇਹ ਦੇਵਾਂਗੇ। ਕਿਸੇ ਵੀ ਵੀਰ ਨੂੰ ਤਿੰਨਾਂ ਵੈੜਾਂ ਚੋਂ ਕੋਈ ਵੀ ਵੈੜ ਪਸੰਦ ਆਉਂਦੀ ਆ, ਕਰ ਲਿਓ ਬਾਈ ਨਾਲ ਕੰਟੈਕਟ। ਧੰਨਵਾਦ ਜੀ।